ਬੋਲੇ ਸੋ ਨਿਹਾਲ।
ਮਜ਼ਦੂਰਾਂ ਦੇ ਏਕੇ ਨੇ ਰੰਗ ਵਿਖਾਇਆ। ਜਿਹੜੀ ਖੱਡ ਦੇ ਉੱਤੋਂ ਕੱਲ ਰੌਲਾ ਰੱਪਾ ਪਾ ਕੇ ਪੁਲਿਸ ਮੁਲਾਜ਼ਮ ਸਾਡੇ ਯੋਧਿਆਂ ਨੂੰ ਗ੍ਰਿਫਤਾਰ ਕਰਕੇ ਲੈ ਆਏ ਸੀ, ਅੱਜ ਪੱਟੀ ਦੀ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਰਹੇ ਆ ਔਰ ਖੱਡ ਵੀ ਲੋਕਾਂ ਦੇ ਸਿਰ ਸਦਕਾ ਬੰਦ ਵਾ। ਸਾਰੀਆਂ ਜਥੇਬੰਦੀਆਂ ਨੇ ਬੜੀ ਤਨਦੇਹੀ ਦੇ ਨਾਲ ਉੱਥੇ ਸੇਵਾਵਾਂ ਨਿਭਾਈਆਂ। ਅੱਜ ਇਸ ਪੱਟੀ ਜੇਲ੍ਹ ਦੇ ਵਿੱਚੋਂ ਆ ਜਿਹੜੇ ਆਗੂ ਸਾਹਿਬਾਨ ਸਾਰੇ ਕੱਲ ਗ੍ਰਿਫਤਾਰ ਸੀ, ਇਹਨਾਂ ਨੂੰ ਰਿਹਾ ਕਰਾ ਕੇ ਲੈ ਕੇ ਚੱਲੇ ਆ ਔਰ ਪੂਰੇ ਪੰਜਾਬ ਨੂੰ ਅੱਜ ਇੱਥੋਂ ਪੱਟੀ ਤੋਂ ਅਪੀਲ ਕਰਦੇ ਆ ਵੀ ਏਕੇ ਦੇ ਵਿੱਚ ਬਹੁਤ ਵੱਡਾ ਬਲ ਜੇ, ਏਕਾ ਤੇ ਸੰਘਰਸ਼, ਹਥਿਆਰ ਵੀ ਜੇ ਤੇ ਹੱਲ ਵੀ ਜੇ। ਆਪਣੇ ਆਪ ਨੂੰ ਜਥੇਬੰਦ ਕਰ ਲਓ, ਸੰਗਠਿਤ ਹੋ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਾਰਪੋਰੇਟੀ ਰੂਪੀ ਕਤੀੜਾਂ ਜਿਹੜੀਆਂ ਆ ਰਹੀਆਂ ਵਾ, ਉਹਨਾਂ ਨੂੰ ਮੋਦੀ ਲੈ ਕੇ ਆ ਰਿਹਾ, ਉਹਨਾਂ ਨੂੰ ਅਮਿਤ ਸ਼ਾਹ ਲੈ ਕੇ ਆ ਰਿਹਾ, ਉਹਨਾਂ ਨੂੰ ਭਗਵੰਤ ਮਾਨ ਲੈ ਕੇ ਆ ਰਿਹਾ ਵਾ। ਉਹਨਾਂ ਤੋਂ ਜੇ ਬਚਣਾ ਵਾ, ਆਪਣੇ ਆਪ ਦੀ ਇੱਥੇ ਉਪਜ ਬਚਾਉਣੀ ਆ, ਅਨਾਜ ਬਚਾਉਣਾ ਵਾ, ਆਪਣੇ ਖੇਤ ਖਲਿਆਣ ਬਚਾਉਣੇ ਆ, ਤੇ ਫਿਰ ਭਾਈ ਜਿਹੜਾ ਰਾਹ ਕੱਲ ਇਹਨਾਂ ਯੋਧਿਆਂ ਨੇ ਅਪਣਾਇਆ ਸੀ ਵੀ ਖੱਡ ਭਾਈ ਭੂਗੋਲਿਕ ਸਥਿਤੀਆਂ ਮੁਤਾਬਕ ਇੱਥੇ ਬਣਦੀ ਨਹੀਂ, ਸਾਡਾ ਬਹੁਤ ਵੱਡਾ ਨੁਕਸਾਨ ਕਰੂਗੀ, ਅੱਠ ਸੌ ਘਰ ਤਬਾਹ ਹੋਊਗਾ, ਅੱਠ ਹਜ਼ਾਰ ਏਕੜ ਜ਼ਮੀਨ ਤਬਾਹ ਹੋਊਗੀ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਨਾਲ ਇਹ ਜ਼ਿੰਦਗੀ ਜਾਨ ਮਾਲ ਨਾਲ ਖਿਲਵਾੜ ਕੀਤਾ ਜਾਵੇ। ਉਹਦੇ ਤੇ ਪੁਲਿਸ ਪ੍ਰਸ਼ਾਸਨ ਨੇ ਸਰਕਾਰ ਦੀਆਂ ਹਦਾਇਤਾਂ ਨੂੰ ਫਾਲੋ ਕਰਦਿਆਂ ਜੋ ਕੱਲ ਡੰਡਾ ਤੰਤਰ ਵਰਤ ਕੇ ਜਿਸ ਤਰੀਕੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਉਹਦੇ ਵਿੱਚੋਂ ਅੱਜ ਵੱਡੀ ਗਿਣਤੀ ਦੇ ਵਿੱਚ ਸਭਰਾ ਪਿੰਡ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚੋਂ ਵੱਡੀ ਗਿਣਤੀ 'ਚ ਕਿਸਾਨ ਮਜ਼ਦੂਰ ਇਕੱਠੇ ਹੋਏ ਔਰ ਭਾਈਚਾਰਿਆਂ ਦੀ ਸਾਂਝ ਉੱਥੇ ਅੱਜ ਸਿਰ ਚੜ੍ਹ ਕੇ ਬੋਲੀ ਆ। ਅਸੀਂ ਕਹਿਣਾ ਚਾਹੁੰਦੇ ਆ, ਅੱਜ ਤੁਹਾਡੇ ਇਸ ਮਾਧਿਅਮ ਰਾਹੀਂ, ਕਿਉਂਕਿ ਚੌਥਾ ਥੰਮ ਆ ਪੱਤਰਕਾਰ ਭਾਈਚਾਰਾ, ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਆ ਵੀ ਉੱਥੇ ਜਿਹੜੀ ਰਾਤ ਹਨੇਰੇ ਮਾਈਨਿੰਗ ਕਰਦੇ ਰਹੇ ਆ, ਉਹ ਸਾਡੇ ਪਿੰਡ ਦੀ ਜ਼ਮੀਨ ਸਾਂਝੀ ਦੇ ਵਿੱਚੋਂ ਜਿਹੜੀ ਇਕੱਠੀ ਜ਼ਮੀਨ ਸੀ ਉਹਦੇ ਵਿੱਚੋਂ ਮਿੱਟੀ ਪੁੱਟ ਕੇ ਲੈ ਜਾਂਦੇ ਰਹੇ ਆ, ਔਰ ਜਿਹੜੀਆਂ ਪੋਕਲੈਂਡਾਂ ਨਾਲ ਡਰਿਆਨਾ ਉਹ ਮਿੱਟੀ ਪੁੱਟੀ ਆ, ਅਸੀਂ ਕਹਿੰਦੇ ਆ ਵੀ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ। ਬਾਕੀ ਜਿਹੜੀ ਆ ਉਹ ਚੌਦਾਂ ਤਰੀਕ ਨੂੰ ਮੀਟਿੰਗ ਆ, ਪ੍ਰਸ਼ਾਸਨ ਦੇ ਨਾਲ ਬਵਾਂਗੇ, ਦਲੀਲ ਦੇ ਨਾਲ ਗੱਲ ਕਰਕੇ ਲੋਕਾਂ ਨੂੰ ਅੱਗੇ ਰੱਖ ਕੇ ਵੀ ਜੇ ਲੋਕ ਵਾ ਤੇ ਫੇਰ ਹੀ ਮੰਤਰੀ ਆ, ਜੇ ਲੋਕ ਵਾ ਤੇ ਫੇਰ ਹੀ ਇਹ ਚੌਧਰੀ ਆ, ਜੇ ਲੋਕ ਵਾ ਤੇ ਫੇਰ ਹੀ ਪ੍ਰਸ਼ਾਸਨ ਨੂੰ ਤਨਖਾਹ ਮਿਲਦੀਆਂ ਵਾ। ਉਹਨੂੰ ਇਹਨਾਂ ਨੂੰ ਲੋਕਾਂ ਦੀਆਂ ਭਾਵਨਾ ਨੂੰ ਅੱਗੇ ਰੱਖ ਕੇ ਸਾਰੀ ਗੱਲਬਾਤ ਕਰਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਖੂਬਸੂਰਤੀ ਦੇ ਨਾਲ ਜਿਹੜੇ ਸ਼ੰਭੂ ਖਨੌਰੀ ਤੇ ਰਤਨਪੁਰਾ ਚੱਲ ਰਹੇ ਅੰਦੋਲਨ ਆ, ਉਹਨਾਂ ਨੂੰ ਇਹ ਜਿੱਤ ਵਾਲੇ ਪਾਸੇ ਲੈ ਕੇ ਜਾਣਗੇ। ਸੋ ਪੱਤਰਕਾਰ ਭਾਈਚਾਰੇ ਦਾ ਇਸ ਵੇਲੇ ਕਵਰੇਜ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ,
ਜਿਹੜਾ ਫੋਟੋ ਦਿਓ ਕਿ ਸਾਨੂੰ ਫੋਟੋ ਲੈ ਲੈਂਦੇ ਮਾੜੀ ਇੱਕ। ਕੀ ਨਾਂ ਜੀ ਤੁਹਾਡਾ?
ਮੈਂ ਜਗਜੀਤ ਸਿੰਘ, ਪਿੰਡ ਸਭਰਾ ਦਾ ਇਕਾਈ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਪੰਜਾਬ। ਅੱਜ ਜਿਹੜਾ ਅਸੀਂ ਇਹ ਕਿਸਾਨ ਸਾਡੇ ਕੱਲ੍ਹ ਕਿਸਾਨਾਂ ਤੇ ਤਸ਼ੱਦਦ ਕੀਤਾ ਸੀ ਰੇਤਾ ਵਾਲੀ ਖੱਡ ਤੇ, ਉਹਨਾਂ ਨੂੰ ਅਸੀਂ ਬਾਇੱਜ਼ਤ ਬਰੀ ਕਰਵਾ ਕੇ ਇੱਥੋਂ ਕਿਸਾਨਾਂ ਨੂੰ ਰਿਹਾ ਕਰਵਾ ਕੇ ਪੱਟੀ ਜੇਲ੍ਹ ਦੇ ਵਿੱਚੋਂ ਅਸੀਂ ਲੈ ਕੇ ਜਾ ਰਹੇ ਹਾਂ ਪਿੰਡ ਸਭਰਾ ਨੂੰ। ਇਹਦੇ ਵਿੱਚ ਸਾਰੀਆਂ ਹੀ ਭਰਾਤੀ ਜਥੇਬੰਦੀਆਂ ਨੇ ਬਹੁਤ ਸਹਿਯੋਗ ਦਿੱਤਾ ਵਾ। ਕਿਸਾਨਾਂ ਨੇ ਰਲ ਮਿਲ ਕੇ ਜਿਹੜਾ ਵਾ ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾ ਕੇ ਕਿਸਾਨਾਂ ਤੇ ਬਿਨਾਂ ਕਿਸੇ ਆਪਣਾ ਕੋਈ ਵੀ ਪਰਚਾ ਕਰਾਏ ਤੋਂ ਬਿਨਾਂ ਹੀ ਆਪਣਾ ਰਿਹਾ ਕਰਵਾਇਆ ਵਾ ਸਾਡੇ ਸਾਡੇ ਕਿਸਾਨਾਂ ਨੂੰ, ਤੇ ਪ੍ਰਸ਼ਾਸਨ ਝੁਕਿਆ ਵਾ। ਅੱਜ ਸਰਕਾਰ ਜਿਹੜੀ ਆ ਝੁਕੀ ਆ ਕਿਸਾਨਾਂ ਦੇ ਰੋਹ ਅੱਗੇ, ਕਿਉਂਕਿ ਵੱਡੇ ਪੱਧਰ ਤੇ ਅੱਜ ਜਿਹੜਾ ਵਾ ਜਿੱਥੇ ਰੇਤਾ ਦੀ ਖੱਡ ਨਜਾਇਜ਼ ਤੌਰ ਤੇ ਲਾ ਰਹੇ ਸੀ, ਉਸ ਜਗ੍ਹਾ ਤੇ ਅੱਜ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਸੀ ਅਤੇ ਬਿਨਾਂ ਸ਼ਰਤ ਜਿਹੜਾ ਕਿਸਾਨਾਂ ਨੂੰ ਰਿਹਾ ਕਰਵਾਇਆ ਗਿਆ ਵਾ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਪਹਿਲੋਂ ਕਿਸਾਨਾਂ ਦੀ ਸਹਿਮਤੀ ਦੀ ਲਏ ਤੋਂ ਬਿਨਾਂ ਕਿਸੇ ਵੀ ਕਿਸਮ ਦਾ ਕੋਈ ਐਕਸ਼ਨ ਨਾ ਲਿਆ ਜਾਵੇ, ਕਿਉਂਕਿ ਕਿਸਾਨ ਆਪਣੀਆਂ ਪੈਲੀਆਂ ਵਿੱਚ ਬੈਠੇ ਆ, ਕਿਸਾਨ ਆਪਣਾ ਹੱਕ ਚਾਹੁੰਦੇ ਆ। ਕਿਸਾਨਾਂ ਨੂੰ ਜਿਹੜਾ ਵਾ ਰੇਤਾ ਦਾ ਮਾਲਕੀ ਹੱਕ ਮਿਲਣਾ ਚਾਹੀਦਾ ਵਾ, ਮੱਛੀ ਦਾ ਮਾਲਕੀ ਹੱਕ ਮਿਲਣਾ ਚਾਹੀਦਾ ਵਾ। ਅਸੀਂ ਧੰਨਵਾਦ ਕਰਦੇ ਹਾਂ ਭਰਾਤੀ ਜਥੇਬੰਦੀਆਂ ਜਿਨ੍ਹਾਂ ਨੇ ਸਾਡਾ ਆਣ ਕੇ ਸਾਥ ਦਿੱਤਾ ਵਾ, ਕਿਸਾਨਾਂ ਨੇ ਸਾਥ ਦਿੱਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੱਲ੍ਹ ਕਿਸਾਨਾਂ ਦੀ ਗਿਣਤੀ ਘੱਟ ਹੋਣ ਕਰਕੇ ਜਿਹੜਾ ਪ੍ਰਸ਼ਾਸਨ ਨੇ ਦਬਾਅ ਬਣਾ ਕੇ ਸਾਡੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਸੀ। ਅੱਜ ਅਸੀਂ ਕਹਿੰਦੇ ਜੇ ਅੱਜ ਆਉਣਾ ਸੀ ਤੇ ਅੱਜ ਆਉਂਦੇ, ਦੱਸ ਕੇ ਆਉਂਦੇ, ਕੱਲ੍ਹ ਸਾਨੂੰ ਪਤਾ ਨਹੀਂ ਲੱਗਾ, ਇਸ ਕਰਕੇ ਜਿਹੜਾ ਵਾ ਇਹਨਾਂ ਨੇ ਸਾਡੇ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਸੀ।